ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਖੈਰੀਅਤ ਨਾਲ ਹੋਣਗੇ। ਕੁਝ ਦੋਸਤਾਂ ਨੂੰ ਪਤਾ ਹੋਏਗਾ ਤੇ ਕਈਆਂ ਦੋਸਤਾਂ ਨੂੰ ਨਹੀਂ ਪਤਾ ਕਿ ਪਿਛਲੇ ਦਿਨਾਂ 'ਚ ਸਾਡੀ ਵਾਲਦਾ ਫੌਤ ਹੋ ਗਈ। ਬਹੁਤ ਹੀ ਦੁੱਖ ਦੀ ਘੜੀ ਸੀ ਸਾਡੇ ਤੇ, ਕਾਫੀ ਜ਼ਿਆਦਾ ਦੁੱਖ ਸੀ, ਪਰੇਸ਼ਾਨੀ ਸੀ।
ਤੇ ਕੁਝ ਦੋਸਤਾਂ ਨੇ ਸਾਡੇ ਨਾਲ ਮੈਸੇਜ ਤੇ ਰਾਬਤਾ ਸੀ ਜਿਨ੍ਹਾਂ ਦਾ, ਜਾਂ ਜਿਹੜੇ ਸਾਨੂੰ ਕਾਲ ਤੇ ਕਾਲ ਵਗੈਰਾ ਕਰਦੇ ਸੀ, ਤੇ ਉਹਨਾਂ ਨੇ ਸਾਡੇ ਨਾਲ ਇਸ ਦੁੱਖ ਦੀ ਘੜੀ ਸਾਡੇ ਨਾਲ ਉਹ ਸ਼ਰੀਕ ਹੋਏ।
ਸ਼ਰੀਕ ਹੋਏ, ਉਹਨਾਂ ਨੇ ਸਾਡੇ ਨਾਲ ਅਫਸੋਸ ਕੀਤਾ। ਸਾਰੇ ਦੋਸਤਾਂ ਦਾ ਸ਼ੁਕਰੀਆ। ਤੇ ਇਹ ਇੱਕ ਯਾਹੀਆ ਇੱਕ ਐਸੀ ਘੜੀ ਹੁੰਦੀ ਹੈ ਕਿ ਜਿਹਦੇ ਵਿੱਚ ਨਾ ਬੰਦੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ, ਦੁੱਖ ਦੇ ਪਹਾੜ ਬੰਦੇ ਤੇ ਟੁੱਟਦੇ ਨੇ। ਇਹ ਉਹਨੂੰ ਹੀ ਫੀਲ ਹੁੰਦਾ, ਉਹਨੂੰ ਹੀ ਮਹਿਸੂਸ ਹੁੰਦਾ ਜਿਹਦੇ ਤੇ ਇਹ ਗੁਜ਼ਰ ਰਹੀ ਹੁੰਦੀ ਹੈ।
ਜਿਹਦੇ ਤੇ ਗੁਜ਼ਰ ਰਹੀ
ਤੇ ਕਾਫੀ ਦਿਨਾਂ ਤੋਂ ਅਸੀਂ ਵੀ ਚੈਨਲ ਤੇ ਨਹੀਂ ਆਏ ਸੀ, ਅੱਜ ਅਸੀਂ ਹੌਸਲਾ ਕਰਕੇ ਚੈਨਲ ਤੇ ਦੁਬਾਰਾ ਆਏ ਹਾਂ। ਤੇ ਯਾਹੀਆ ਅੱਜ ਆਪਾਂ Giani Sant Singh maskeen ji ਦੀ ਇੱਕ ਕਥਾ ਸੁਣਨੀ ਹੈ ਛੋਟੀ ਜਿਹੀ। ਉਹਦੇ ਵਿੱਚ ਮਾਂ ਬਾਪ ਦੇ ਬਾਰੇ ਬਿਆਨ ਕਰ ਰਹੇ ਨੇ, ਖਾਸ ਕਰ ਮਾਂ ਦੇ ਬਾਰੇ। ਤੇ ਆਪਾਂ ਸੁਣਨੇ ਹਾਂ ਕਿ ਮਾਂ ਦੇ ਬਾਰੇ ਉਹ ਕੀ ਬਿਆਨ ਕਰ ਰਹੇ ਨੇ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨਾ ਜਾਣੇ ਕਥਾ ਕਹਾਣੀ। ਭਾਈ ਸਾਹਿਬ ਭਾਈ ਗੁਰਦਾਸ ਜੀ, ਮਾਂ ਬਾਪ ਦਾ ਕਰਜ਼ਾ ਤੇ ਨਿਬੇੜਿਆ ਨਹੀਂ, ਜਾ ਰਿਹਾ ਕਥਾ ਸੁਣਨ ਧਰਮ ਗ੍ਰੰਥਾਂ ਦੀ, ਗਿਆਨ ਦੇ ਗ੍ਰੰਥਾਂ ਦੀ। ਭਾਈ ਸਾਹਿਬ ਕਹਿੰਦੇ ਨੇ ਕਥਾ ਇੱਕ ਕਹਾਣੀ ਦਾ ਸੁਣਨਾ ਹੋਵੇਗਾ, ਇਹਦੇ ਪੱਲੇ ਕੱਖ ਨਹੀਂ ਪੈਣਾ, ਕਰਜ਼ਾ ਹੀ ਹੈ। ਮਾਂ ਪਿਓ ਪਰਹਰ ਕਰੇ ਤੀਰਥ, 68 ਤੀਰਥ ਘੁੰਮਣ ਵਾਣੀ। ਮਾਂ ਦਾ ਦਿਲ ਤੋੜ ਕੇ, ਪਿਤਾ ਦੀ ਬੇਇੱਜ਼ਤੀ ਕਰਕੇ ਜਾ ਰਿਹਾ ਤੀਰਥਾਂ ਤੇ। ਭਾਈ ਸਾਹਿਬ ਕਹਿੰਦੇ ਨੇ ਸੈਰ ਸਪਾਟਾ ਹੋਵੇਗਾ, ਘੁੰਮਣ ਵਾਣੀ ਹੋਵੇਗੀ, ਔਰ ਕੁਛ ਵੀ ਕੁਛ ਵੀ। ਮਾਂ ਪਿਓ ਪਰਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਮਾਂ ਦੇ ਸਿਰ ਦੇ ਉੱਤੇ ਚੁੰਨੀ ਪਾਟੀ ਹੋਈ ਹੈ, ਵਿਚਾਰੀ ਦੀ ਪੈਰਾਂ 'ਚ ਚੱਪਲ ਵੀ ਨਹੀਂ ਹੈ, ਐਨ ਤੇ ਟੁੱਟੀਆਂ ਹੋਈਆਂ, ਪਿਓ ਦੇ ਕੱਪੜੇ ਪਾਟੇ ਹੋਏ ਨੇ। ਇਹ ਮੰਦਰ ਗੁਰਦੁਆਰੇ 'ਚ ਬੜਾ ਦਾਨ ਪਿਆ ਕਰਦਾ ਹੈ। ਭਾਈ ਸਾਹਿਬ ਕਹਿੰਦੇ ਨੇ ਦਾਨੀ ਨਹੀਂ ਹੈ, ਮਹਾ ਬੇਈਮਾਨ ਹੈ। ਤੇ ਬੇਈਮਾਨ ਤੇ ਦਾਨੀ ਨਹੀਂ ਹੈ, ਤੇ ਕਰਜ਼ਾ ਹੀ ਨਹੀਂ ਚੁਕਾਇਆ ਇਸ ਨੇ, ਬੇਈਮਾਨ ਹੈ। ਤੇ ਜੋ ਕਰਜ਼ਾ ਨਾ ਦੇਵੇ ਉਹਨੂੰ ਕੀ ਕਹਿੰਦੇ ਨੇ? ਬੇਈਮਾਨ। ਇਹਨੇ ਪਿਤਰਾਂ ਦਾ ਕਰਜ਼ਾ ਹੀ ਨਹੀਂ ਨਿਬੇੜੇ। ਮਾਂ ਬਾਪ ਕਮਜ਼ੋਰ ਹੋ ਗਏ ਨੇ, ਸੇਵਾ ਤੇ ਕਮਜ਼ੋਰ ਦੀ ਕਰੀ ਦੀ ਹੈ। ਸੰਸਾਰ ਦੇ ਵਿੱਚ ਜਿਸ ਪੱਖ ਤੇ ਕੋਈ ਕਮਜ਼ੋਰ ਹੈ, ਸੇਵਾ ਉਸ ਦੀ ਕਰਨੀ ਹੈ।
ਜੋ ਮੇਰੇ ਪਿੱਛੇ ਚੱਲ ਰਿਹਾ, ਸੇਵਾ ਉਸ ਦੀ ਕਰਨੀ ਹੁੰਦੀ ਹੈ, ਬਰਾਬਰੀ ਤੇ ਆ ਜਾਏ, ਉਹਨੂੰ ਕਿਧਰੇ ਮੌਕਾ ਮਿਲਦਾ ਤੇ ਅੱਗੇ ਲੰਘੇ ਤੇ ਅੱਗੇ ਲੰਘ ਜਾਏ, ਇਹ ਰਾਜਨੀਤਿਕ ਨਹੀਂ ਕਰ ਸਕਦਾ। ਉਹਦੇ ਜੋ ਪਿੱਛੇ ਚੱਲ ਰਿਹਾ ਉਸ ਤੋਂ ਖਤਰਾ ਹੁੰਦਾ ਹੈ, ਕਿਧਰੇ ਬਰਾਬਰੀ ਤੇ ਨਾ ਹੋ ਜਾਏ, ਐਸਾ ਨਾ ਹੋਵੇ ਅੱਗੇ ਹੀ ਨਾ ਲੰਘ ਜਾਏ। ਤੋ ਜਿਹੜਾ ਪਿੱਛੇ ਆ ਰਿਹਾ ਹੁੰਦਾ ਉਹਨੂੰ ਖਿੱਚ ਕੇ ਲੱਤ ਮਾਰੀ ਜਾਂਦੀ ਹੈ, ਹੋਰ ਪਿੱਛੇ ਹੋ ਜਾਏ, ਨੇੜੇ ਨਾ। ਰਾਜਨੀਤੀ ਤੇ ਇਸ ਤਰ੍ਹਾਂ ਚੱਲਦੀ, ਹਕੀਕਤ ਸੱਚਾਈ ਹੈ, ਨਹੀਂ ਤੇ ਬਰਾਬਰੀ ਤੇ ਆ ਜਾਏਗਾ। ਤੇ ਬਰਾਬਰੀ ਤੇ ਆ ਗਿਆ ਤੇ ਖਤਰਾ ਵੀ ਹੋ ਸਕਦਾ ਹੋ ਗਿਆ ਅੱਗੇ ਨਿਕਲ ਜਾਏ। ਸੇਵਾ ਧਾਰਮਿਕ ਮਨੁੱਖ ਕਰ ਸਕਦਾ, ਅੱਗੇ ਲੰਘਦਾ ਤੇ ਲੰਘ ਜਾਵੇ, ਇਹਦਾ ਪਿੱਛੇ ਹੋਣਾ ਮੈਨੂੰ ਅਖਰਦਾ, ਔਖਾ ਕਰਦਾ। ਅੰਦਰ ਇਤਨੀ ਦਇਆ ਹੈ, ਮੈਂ ਦੋ ਟਾਈਮ ਖਾ ਲੈਂਦਾ, ਇਸ ਵਿਚਾਰੇ ਨੂੰ ਕੋਲ ਦੋ ਟਾਈਮ ਖਾਣ ਦਾ ਨਹੀਂ। ਮੈਂ ਸੁੰਦਰ ਕੱਪੜੇ ਪਹਿਨ ਲੈਂਦਾ, ਇਹਦੇ ਪਾਟੇ ਹੋਏ ਨੇ। ਸੇਵਾ ਉਸ ਦੀ ਕਰਨੀ ਹੈ ਜੋ ਮੇਰੇ ਪਿੱਛੇ ਹੈ। ਤੋ ਸੰਸਾਰ ਦੇ ਵਿੱਚ ਹਰ ਮਨੁੱਖ ਹਰ ਗੱਲ ਦੇ ਵਿੱਚ ਅੱਗੇ ਨਹੀਂ ਆਉਂਦਾ। ਕੋਈ ਕਲਾ ਦੇ ਵਿੱਚ ਪਿੱਛੇ ਆਉਂਦਾ ਹੈ, ਕੋਈ ਗਿਆਨ ਦੇ ਵਿੱਚ ਪਿੱਛੇ ਆਉਂਦਾ ਹੈ, ਕੋਈ ਧਨ ਦੇ ਵਿੱਚ ਪਿੱਛੇ ਆਉਂਦਾ ਹੈ, ਕੋਈ ਪ੍ਰਭੁਤਾ ਦੇ ਵਿੱਚ ਪਿੱਛੇ ਆਉਂਦਾ ਹੈ। ਹਰ ਗੱਲ ਦੇ ਵਿੱਚ ਕੋਈ ਮਨੁੱਖ ਅੱਗੇ ਨਹੀਂ ਆਉਂਦਾ। ਜਿਸ ਜਿਸ ਗੱਲ ਦੇ ਵਿੱਚ ਉਹ ਪਿੱਛੇ ਹੈ ਉਹਦੀ ਸੇਵਾ ਕਰਨੀ ਹੈ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੇਵਾ ਦੁਨੀਆ ਦੀ ਕਰਨੀ ਹੈ, ਸਿਮਰਨ ਦੀਨ ਦਾ ਕਰਨਾ ਹੈ। ਸੇਵਾ ਸੰਸਾਰ ਦੀ ਕਰਨੀ ਹੈ, ਸਿਮਰਨ ਨਿਰੰਕਾਰ ਦਾ ਕਰਨਾ ਹੈ। ਨਿਰੰਕਾਰ ਦੀ ਸੇਵਾ ਦੀ ਲੋੜ ਨਹੀਂ। ਨਿਰੰਕਾਰ ਨੂੰ ਪਾਣੀ ਪਿਲਾਓਗੇ ਜਿਹਨੇ ਸੱਤ ਸਾਗਰ ਬਣਾ ਦਿੱਤੇ ਨੇ। ਨਿਰੰਕਾਰ ਨੂੰ ਭੋਜਨ ਖਿਲਾਓਗੇ ਜਿਹੜਾ ਹੈ ਹੀ ਨਿਰਾਹਾਰੀ, ਉਹਦੀ ਕੀ ਸੇਵਾ ਕਰੋਗੇ? ਉਹ ਤੇ ਸਰਬ ਸ਼ਕਤੀਮਾਨ, ਉਹ ਸਾਡੀ ਸੇਵਾ ਪਿਆ ਕਰਦਾ। ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ, ਉਹੀ ਦੇ ਰਿਹਾ। ਧਰਤੀ ਬਣ ਕੇ ਸਾਨੂੰ ਟਿਕਾਣਾ ਦਿੰਦਾ, ਉਸੇ ਨੇ ਦਿੱਤਾ। ਪਵਨ ਬਣ ਕੇ ਸਾਨੂੰ ਜੀਵਨ ਦਿੰਦਾ, ਪਾਣੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ, ਉਹੀ ਦੇ ਰਿਹਾ, ਉਹੀ ਦੇ ਰਿਹਾ। ਉਹ ਸਾਡੀ ਸੇਵਾ ਦੇ ਵਿੱਚ ਦਿਨ ਰਾਤ ਜੁਟਿਆ ਹੋਇਆ। ਪਰਮਾਤਮਾ ਸੇਵਾ ਨਾ ਕਰੇ ਤੇ ਅਸੀਂ ਇੱਕ ਸੈਕਿੰਡ ਵੀ ਨਹੀਂ ਹੋ ਸਕਦੇ। ਉਹ ਹਵਾ ਬਣ ਕੇ ਸਾਨੂੰ ਪ੍ਰਾਣ ਦੇ ਰਿਹਾ ਹੈ, ਉਹ ਪਾਣੀ ਬਣ ਕੇ ਸਾਨੂੰ ਜੀਵਨ ਦੇ ਰਿਹਾ ਹੈ, ਉਹ ਧਰਤੀ ਬਣ ਕੇ ਸਾਨੂੰ ਟਿਕਾਣਾ ਦੇ ਰਿਹਾ ਹੈ, ਉਹ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ। ਔਰ ਕੌਣ ਦੇ ਰਿਹਾ ਉਸ ਤੋਂ ਬਿਨਾਂ? ਉਹਦੇ ਸਾਹਮਣੇ ਅਸੀਂ ਕਮਜ਼ੋਰ ਹਾਂ, ਲਾਗਰ ਹਾਂ, ਲਾਚਾਰ ਹਾਂ। ਸਾਡੀ ਸੇਵਾ ਵਿੱਚ ਉਹ ਜੁਟਿਆ ਹੋਇਆ ਹੈ, ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ। ਸਿਮਰਨ ਕਰਕੇ ਅਸੀਂ ਉਸ ਨਾਲ ਜੁੜ ਜਾਈਏ, ਸੰਬੰਧ ਜੁੜ ਜਾਏਗਾ।
ਉਹ ਤੇ ਸਾਡੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਸਾਡੀ ਸਿਮਰਤੀ ਦੇ ਚ ਨਹੀਂ ਹੈ, ਇਸ ਵਾਸਤੇ ਅਸੀਂ ਟੁੱਟੇ ਹੋਏ ਹਾਂ। ਜੋ ਭੁੱਲ ਗਿਆ ਸੰਬੰਧ ਟੁੱਟ ਗਿਆ, ਜੋ ਯਾਦ ਆ ਜਾਏ ਸੰਬੰਧ ਜੁੜ ਗਿਆ। ਸੰਬੰਧ ਯਾਦਾਂ ਦੇ ਨੇ, ਸਿਮਰਤੀ ਦੇ ਨੇ, ਚੇਤੇ ਦੇ ਨੇ। ਪਹਿਲਾ ਕਰਜ਼ਾ ਪਿਤਰੀ ਰਿਣ। ਮਾਂ ਬਾਪ ਨੇ ਸੇਵਾ ਕੀਤੀ ਸੀ, ਹੁਣ ਤੂੰ ਸੇਵਾ ਕਰ, ਇਹ ਕਰਜ਼ਾ ਉਤਰੇਗਾ। ਬੇਈਮਾਨ ਤੱਕ ਕਹਿ ਦਿੱਤਾ ਹੈ ਭਾਈ ਗੁਰਦਾਸ ਨੇ, ਇਹਨੇ ਸੇਵਾ ਲੈ ਤੇ ਲਈ, ਬਦਲੇ ਚ ਦਿੰਦਾ ਨਹੀਂ। ਜਿਵੇਂ ਕਿਸੇ ਕੋਲ ਕਰਜ਼ਾ ਲੈ ਤੇ ਲਿਆ, ਲੁਟਾਉਂਦਾ ਨਹੀਂ, ਬੇਈਮਾਨ। ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ, ਗੁਸਤਾਖੀ ਲਈ ਬਾਰ ਬਾਰ ਮਾਫੀ। ਇਸ ਤਰ੍ਹਾਂ ਦੇ ਬੇਈਮਾਨ ਮੈਂ ਬਹੁਤ ਦੇਖੇ ਨੇ, ਖੁਦ ਮੌਜਾਂ ਪਏ ਮਾਣਦੇ ਨੇ, ਮਾਂ ਬਾਪ ਧੱਕੇ ਪਏ ਖਾਂਦੇ, ਰੁਲਦੇ ਪਏ, ਪੁੱਛਦੇ ਤੱਕ ਨਹੀਂ। ਬੇਈਮਾਨ, ਬੇਈਮਾਨ ਅਗਿਆਨ ਪ੍ਰਾਣੀ, ਪਿਤਰੀ ਰਿਣ। ਦੂਸਰਾ ਦੇਵ ਰਿਣ, ਦੇਵਤਿਆਂ ਦਾ ਕਰਜ਼ਾ। ਤੇ ਦੇਵਤੇ ਕੌਣ ਨੇ? ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੋਹਣ। ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤਰ। ਇਹ ਸਾਰੇ ਦੇਵਤੇ ਨੇ ਔਰ ਪਵਿੱਤਰ ਨੇ। ਫਿਰ ਭੋਜਨ ਬਣਿਆ ਪਵਿੱਤਰ ਹੈ, ਪਰ ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤੇ। ਇਸ ਅਪਵਿੱਤਰ ਤਨ ਦੇ ਅੰਦਰ ਇਹ ਜਦ ਭੋਜਨ ਜੋ ਦੇਵਤਿਆਂ ਦੇ ਸੰਜੋਗ ਤੋਂ ਬਣਿਆ ਅਪਵਿੱਤਰ ਹੋ ਜਾਂਦਾ, ਦੇਖ ਕੇ ਵੀ ਘਿਰਣਾ ਪੈਦਾ ਹੁੰਦੀ ਹੈ ਜੋ ਸਰੀਰ ਵਿੱਚ ਹੋ ਜਾਂਦਾ। ਪਾਪੀ ਸਉ ਤਨ ਗੱਡਿਆ, ਇਸ ਅਪਵਿੱਤਰ ਤਨ ਦੇ ਵਿੱਚ ਜਦ ਇਹ ਪਵਿੱਤਰ ਭੋਜਨ ਗੱਡਿਆ ਜਾਂਦਾ, ਪਾਇਆ ਜਾਂਦਾ ਮੂੰਹ ਦੇ ਰਾਹੀਂ, ਥੁੱਕਾਂ ਪਈਆਂ ਤੇ ਇਹ ਤੇ ਅਪਵਿੱਤਰ ਹੋ ਜਾਂਦਾ, ਅਪਵਿੱਤਰ ਹੋ ਜਾਂਦਾ। ਇਹ ਦੇਵਤਿਆਂ ਦਾ ਕਰਜ਼ਾ ਇਹ ਫਿਰ ਹੁਣ ਕਿਵੇਂ ਉਤਰੇਗਾ? ਇਹਨਾਂ ਦੇਵਤਿਆਂ ਦਾ ਕਰਜ਼ਾ, ਇਹ ਦੇਵ ਰਿਣ, ਇਹਨੂੰ ਦੇਵਤਿਆਂ ਦਾ ਰਿਣ ਕਹਿੰਦੇ ਨੇ, ਦੇਵਤਿਆਂ ਦਾ ਕਰਜ਼ਾ ਕਹਿੰਦੇ ਨੇ। ਅੰਨ ਨੇ ਤੇਰੀ ਭੁੱਖ ਮਿਟਾਈ, ਹੁਣ ਜਗਤ ਦੇ ਵਿੱਚ ਕਿਸੇ ਭੁੱਖੇ ਦੀ ਭੁੱਖ ਤੂੰ ਮਿਟਾ। ਪਾਣੀ ਨੇ ਤੇਰੀ ਪਿਆਸ ਮਿਟਾਈ, ਤੂੰ ਕਿਸੇ ਪਿਆਸੇ ਦੀ ਪਿਆਸ ਬੁਝਾ।
ਵਿੱਚ ਦੁਨੀਆ ਸੇਵ ਕਮਾਈ। ਇਹ ਕਰਜ਼ਾ ਤਾਂ ਲੈਣਾ, ਉਂਝ ਨਹੀਂ ਲੈਣਾ। ਅੰਨ ਦਾਨ ਮਹਾਂ ਕਲਿਆਣ। ਇਸੇ ਵਾਸਤੇ ਸੰਗਤ ਦੇ ਨਾਲ ਗੁਰੂ ਬਾਬੇ ਨੇ ਪੰਗਤ ਜੋੜੀ ਹੈ, ਜੋੜੀ ਹੈ। ਇਹ ਕਰਜ਼ਾ ਇਸ ਤਰ੍ਹਾਂ ਲੈਣਾ। ਗੁਰੂ ਰਿਣ, ਗੁਰੂ ਦਾ ਕਰਜ਼ਾ, ਗੁਰੂ ਨੇ ਜੋ ਹੁਕਮ ਕੀਤਾ ਹੈ, ਜੋ ਬਚਨ ਕੀਤਾ ਹੈ, ਉਹਨੂੰ ਖਿੜੇ ਮੱਥੇ ਮੰਨ ਲੈਣਾ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੇ। ਮਨੁੱਖ ਗੁਰੂ ਗ੍ਰੰਥ ਸਾਹਿਬ ਦੀ ਪਰਿਕਰਮਾ ਕਰੇ, ਮੱਥਾ ਟੇਕੇ, ਚੌਰ ਕਰੇ ਤੇ ਕਹਿ ਦੇਵੇ, ਹੇ ਗੁਰੂ ਗ੍ਰੰਥ ਸਾਹਿਬ, ਬਚਨ ਮੈਂ ਨਹੀਂ ਮੰਨ ਸਕਦਾ। ਇਹ ਗੱਲ ਹੋ ਗਈ। ਤੇ ਮੱਥਾ ਟੇਕਣਾ ਪਖੰਡ ਨਾ ਹੋਇਆ ਤੇ ਹੋਰ ਕੀ ਹੋਇਆ? ਬਚਨ ਗੁਰੂ ਜੋ ਪੂਰੇ ਕਿਹਾ, ਮੈਂ ਛੀਕ ਗਾਠੜੀ ਬਾਂਧਾ, ਤੇ ਪੱਲੇ 'ਚ ਬੰਨਣਾ ਪਏਗਾ। ਜੇ ਤੈਨੂੰ ਕਬੂਲ ਹੀ ਨਹੀਂ ਬਚਨ, ਜੈਸੇ ਹੋਛਾ ਮਦਮੂਲ ਨਾ ਪੀਜੇ ਜੇ ਕਾ ਪਾਰ ਵਸਾ। ਇਹ ਹੋਛੀ ਸ਼ਰਾਬ ਭੁੱਲ ਕੇ ਨਾ ਪੀਵੀਂ, ਜਦ ਤੇਰਾ ਪੂਰਨ ਹੋਸ਼ ਜਾਗੇਗਾ ਉਦੋਂ ਤੈਨੂੰ ਅੰਦਰ ਨੌ ਨਿਧ ਨਾਮ ਦਾ ਪਤਾ ਚੱਲੇਗਾ, ਤੇ ਜਿਤਨਾ ਹੋਸ਼ ਤੇਰੇ ਕੋਲ ਹੈ ਸ਼ਰਾਬ ਪੀਣ ਨਾਲ ਤੇ ਇਹ ਵੀ ਚਲਾ ਜਾਂਦਾ। ਇਸ ਵਾਸਤੇ ਭਾਵੇਂ ਇਸਲਾਮ ਦੇ ਵਿੱਚ ਮਾਸ ਤੇ ਊਠ ਦਾ ਵੀ ਖਾ ਲੈਂਦੇ ਨੇ, ਗਊ ਦਾ ਵੀ ਖਾ ਲੈਂਦੇ ਨੇ, ਪਰ ਸ਼ਰਾਬ ਨੂੰ ਹਰਾਮ ਕਹਿੰਦੇ ਨੇ। ਮੁਹੰਮਦ ਸਾਹਿਬ ਨੇ ਹਰਾਮ ਕਿਹਾ, ਸਾਰੇ ਮਜ਼ਹਬਾਂ ਨੇ ਹਰਾਮ ਕਿਹਾ, ਕਿਉਂਕਿ ਮਨੁੱਖ ਨੂੰ ਅਚੇਤ ਕਰਦੀ ਹੈ। ਮੱਥਾ ਤੇ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ, ਸੰਧਿਆ ਦਾ ਸਮਾਂ ਹੋਇਆ, ਰਹਿਰਾਸ ਸਾਹਿਬ ਦੇ ਪਾਠ ਦਾ ਵੇਲਾ ਹੈ, ਬੋਤਲ ਖੋਲ ਕੇ ਬੈਠਾ ਹੈ, ਤੇ ਇਹਦਾ ਮੱਥਾ ਟੇਕਣਾ ਕੀ ਮੈਨੇ, ਗੁਰੂ ਦਾ ਕਰਜ਼ਾ ਇਸ ਤੇ ਰਹਿ ਗਿਆ। ਇਹਨੇ ਗੁਰੂ ਦੀ ਗੱਲ ਸੁਣੀ ਹੈ ਤੇ ਮੰਨੀ ਨਹੀਂ।